ਲੋਕ ਸਭਾ ਸੀਟ fatehgarh sahib ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੇ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰ ਖੰਨਾ ਵਿਧਾਨ ਸਭਾ ਹਲਕੇ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਸਮਰਾਲਾ ਰੋਡ ਤੇ ਸਥਿਤ ਮਾਡਲ ਟਾਊਨ ਦੇ ਵਿੱਚ ਜਨਤਕ ਮੀਟਿੰਗ ਵੀ ਕੀਤੀ। ਜਨ ਸਭਾ ਦੇ ਵਿੱਚ ਜੀਪੀ ਨੇ ਦਾਅਵਾ ਕੀਤਾ ਕਿ ਜੇਕਰ ਉਹਨਾਂ ਨੂੰ ਲੋਕ ਸੰਸਦ ਵਿੱਚ ਭੇਜਦੇ ਨੇ ਤਾਂ ਉਹ fatehgarh sahib ਦੇ ਵਿੱਚ ਪੀਜੀਆਈ ਵਰਗਾ ਵੱਡਾ ਹਸਪਤਾਲ ਲਿਆਉਣ ਦੇ ਲਈ ਹਰ ਸੰਭਵ ਯਤਨ ਕਰਨਗੇ। ਇਸ ਦੌਰਾਨ ਗੁਰਪ੍ਰੀਤ ਸਿੰਘ ਜੀਪੀ ਨੇ ਮੌਜੂਦਾ ਸੰਸਦ ਮੈਂਬਰ ਡਾ: amar singh ਤੇ ਵੀ ਨਿਸ਼ਾਨੇ ਸਾਧੇ ਤੇ ਕਿਹਾ ਕਿ ਮੌਜੂਦਾ ਸੰਸਦ ਮੈਂਬਰ ਡਾ: amar singh ਦੀ ਕਾਰਜਸ਼ੈਲੀ ਕਿਸੇ ਤੋਂ ਲੁਕੀ ਨਹੀਂ ਹੈ। ਡਾ: amar singh ਨੇ ਹਲਕੇ ਦੇ ਵਿੱਚ ਕੁਝ ਵੀ ਨਵਾਂ ਨਹੀਂ ਕੀਤਾ, ਨਾ ਹੀ ਕੋਈ ਵੱਡਾ ਪ੍ਰੋਜੈਕਟ ਲੈ ਕੇ ਆਏ। ਲੋਕਾਂ ਦੇ ਭਰੋਸੇ ਤੇ ਖਰੇ ਨਹੀਂ ਉਤਰੇ, ਜਿਸ ਕਾਰਨ ਲੋਕ ਉਹਨਾਂ ਤੋਂ ਨਾਰਾਜ਼ ਨੇ।
ਅੱਜ ਖੰਨੇ ਹਲਕੇ 'ਚ ਮੇਰੀ ਪਹਿਲੀ ਐਂਟਰੀ ਹੈ ਜੇ ਆਪਣਾ ਜਿਹੜੇ ਕੰਪੇਨ ਹੈ, ਤੇ ਮੈਂ ਆਪਣੇ ਭਰਾ ਤਰਨਜੀਤ ਜੀ ਦਾ, ਸੋਹਣ ਸਾਹਿਬ ਦਾ, ਐਮਐਲਏ ਸਾਹਿਬ ਦਾ ਦਿਲ ਦੀ ਗਹਿਰਾਈਆਂ ਨਾਲ ਧੰਨਵਾਦ ਕਰਨਾ ਚਾਹੁੰਦਾ ਭਰਾ ਦਾ, ਜਿਨ੍ਹਾਂ ਨਾਲ ਅੱਜ ਵਾਕਈ ਮੈਂ ਦੇਖਿਆ, ਕਿਉਂਕਿ ਲੰਘਦੇ ਵੜਦੇ ਤਾਂ ਬਹੁਤ ਮਿਲੇ ਆ, ਪਰ ਜਦੋਂ ਬਾਹਰ 'ਚ ਆਏ ਆ ਇੱਥੇ ਆਪਾਂ ਤਾਂ ਅੱਜ ਵਾਕਈ ਲੱਗਿਆ ਵੀ ਸਾਡੇ ਭਰਾ ਨੇ ਕੰਮ ਕੀਤਾ। ਤੇ ਅੱਜ ਜਿਹੜਾ ਪਿਆਰ ਗਰੀਬ ਵੀ ਦਿਲੋਂ ਚੌਕ ਕਰ ਰਿਹਾ, ਜਿਹੜੇ ਸਾਡੇ ਲੋਕ ਹੈ ਉਹ ਵੀ ਚੌਕ ਕਰ ਰਹੇ, ਸਾਡੇ ਨੌਜਵਾਨ ਭਰਾ ਚਾਹੇ ਮੇਰੇ ਬਜ਼ੁਰਗ ਨੇ, ਅੱਜ ਉਹ ਚੌਕ ਕਰ ਰਹੇ ਆ, ਕਿਉਂਕਿ ਸਹੀ ਮਾਇਨਿਆਂ 'ਚ ਸਾਡੇ ਭਰਾ ਨੇ ਗਰਾਸ ਰੂਟ 'ਤੇ ਕੰਮ ਕੀਤਾ।
ਜੀਪੀ ਸਾਹਿਬ, ਕੀ ਮੁੱਦਿਆਂ ਨੂੰ ਲੈ ਕੇ ਜਿਹੜਾ ਤੁਸੀਂ election ਲੜਨ ਲਈ ਜਿਹੜੇ ਮੈਦਾਨ 'ਚ ਉਤਰੇ ਹੋ?
ਅੱਜ ਕੀ ਮੁੱਦੇ, ਜਿਵੇਂ ਸਾਡੇ ਬਹੁਤ ਵੱਡਾ ਮੁੱਦਾ ਇੱਥੇ ਹਸਪੀਟਲ ਕੋਈ ਹੈ ਨਹੀਂ ਗਾ ਜੀ, ਜਿਹੜੇ ਚਾਹੇ ਪੀਜੀਆਈ ਹੈਗਾ ਤੇ ਲੁਧਿਆਣਾ ਇੱਥੇ ਬੜੇ ਦੂਰ ਹਸਪੀਟਲ ਨੇ। ਇੱਕ ਮੇਨ ਇਹ ਏਜੰਡਾ ਰੱਖਾਂਗੇ ਵੀ ਇੱਥੇ ਹਸਪੀਟਲ ਘੱਟੋ ਘੱਟ 1000 ਬੈੱਡ ਦਾ ਇੱਥੇ ਹਸਪੀਟਲ ਹੋਵੇ, ਤਾਂ ਕਿ ਘੱਟੋ ਘੱਟ ਜਿਵੇਂ ਆਪਾਂ ਗੱਲ ਕਰੀਏ ਪੀਜੀਆਈ 'ਚ ਬਹੁਤ ਜ਼ਿਆਦਾ ਉੱਥੇ ਭੀੜ ਹੋ ਗਈ ਪੇਸ਼ੈਂਟ ਦੀ, ਉੱਥੇ ਬੈੱਡ ਨਹੀਂ ਮਿਲਦਾ, ਉੱਥੇ ਬੜੀ ਵੱਡੀਆਂ ਪ੍ਰੋਬਲਮਾਂ ਨੇ। ਪਰਮਾਤਮਾ ਸੁੱਖ ਰੱਖੇ, ਸੈਂਟਰ 'ਚ ਵੀ ਸਾਡੀ ਸਰਕਾਰ ਬਣੇ ਤਾਂ ਅਸੀਂ ਇਹ ਚੀਜ਼ ਇੱਥੇ ਸੌਖੀ ਬਣਾ ਸਕਦੇ ਹਾਂ।
ਸਿਟਿੰਗ ਐਮਪੀ ਦੀ ਕਾਰਜਸ਼ੈਲੀ ਨੂੰ ਕਿਵੇਂ ਦੇਖਦੇ ਹੋ? ਕਾਫੀ ਸਮਾਂ ਉਹਦੇ ਨਾਲ ਵੀ ਰਹੇ ਹੋ।
ਸੀਟਿੰਗ ਐਮਪੀ ਦੀ ਜਿਹੜੀ ਕਾਰਜਕਾਰੀ ਹੈ ਉਹ ਤੁਸੀਂ ਸਾਰੀ ਚੰਗੀ ਤਰ੍ਹਾਂ ਜਾਣਦੇ ਹੋ, ਕਿਉਂਕਿ ਉਹ ਆਈਐਸ ਸੀਗੇ, ਆਈਐਸ ਰਿਟਾਇਰ ਹੋਏ ਸੀਗੇ। ਜਿਹੜੇ ਬੰਦੇ politics ਸ਼ੁਰੂ ਤੋਂ ਬੰਦੇ ਕੰਮ ਕਰਦੇ, ਚਾਹੇ ਕੋਈ ਐਮਸੀ ਤੋਂ ਸ਼ੁਰੂ ਹੁੰਦੇ ਆ ਜਾਂ ਐਮਐਲਏ ਬਣਦੇ ਆ, ਉਹਨਾਂ ਦਾ ਕੰਮ ਕਰਨ ਦਾ ਇੱਕ ਨਿਵੇਕਲਾ ਹੁੰਦੇ ਪ੍ਰੋਗਰਾਮ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਵਾਕਈ ਕੰਮ ਕਰਨਾ ਆਉਂਦਾ ਗਰਾਸ ਰੂਟ 'ਤੇ ਤੁਰਿਆਂ ਨੂੰ, ਕਿਉਂਕਿ ਜਿਹੜੀ ਹਾਰਡ ਵਰਕ ਕਰ ਸਕਦਾ ਉਹੀ politics, ਸ਼ੁਰੂ ਤੋਂ ਬੰਦਾ politics ਕਰਦਾ ਉਹੀ ਹਾਰਡ ਵਰਕ ਕਰ ਸਕਦਾ, ਉਹੀ ਲੋਕਾਂ ਦੇ ਜਿਹੜੇ ਕੰਮ ਨੇ, ਚਾਹੇ ਗਰੀਬ ਲੋਕ ਆ, ਚਾਹੇ ਮਜ਼ਦੂਰ ਨੇ, ਚਾਹੇ ਸਾਡੇ ਕਿਸਾਨ ਭਰਾ ਨੇ, ਚਾਹੇ ਸਾਡੇ ਵਪਾਰੀ ਨੇ, ਚਾਹੇ ਕੋਈ ਇੰਡਸਟਰੀਲਿਸਟ ਹੈ, ਉਹਨਾਂ ਦੇ ਆਪਾਂ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ, ਕਿਉਂਕਿ ਉਹਨਾਂ ਕੋਲ ਕਈ ਚੀਜ਼ਾਂ ਦਾ ਤਜਰਬਾ ਨਹੀਂ ਹੁੰਦਾ।
ਤੁਹਾਡੇ
2 ਸਾਲ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਪੰਜਾਬ ਅੰਦਰ ਚੱਲ ਰਹੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜੋ ਸੁਪਨਾ ਸੀ, ਜੋ ਨੀਤੀਆਂ ਸੀ, ਉਹ ਜੋ ਪੂਰ ਚੜ੍ਹ ਰਹੀਆਂ ਨੇ, ਚਾਹੇ ਉਹ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਹੋਵੇ, ਚਾਹੇ ਸਿਹਤ ਨੂੰ ਲੈ ਕੇ ਹੋਵੇ, ਚਾਹੇ ਸਿੱਖਿਆ ਨੂੰ ਲੈ ਕੇ ਹੋਵੇ, ਚਾਹੇ ਬੇਰੁਜ਼ਗਾਰੀ ਨੂੰ ਰੁਜ਼ਗਾਰੀ 'ਚ ਬਦਲਣ ਦੀ ਗੱਲ ਹੋਵੇ, 43,000 ਨੌਕਰੀਆਂ ਦੀ ਗੱਲ ਹੋਵੇ, 12,710 ਟੀਚਰਾਂ ਦੀ ਪੱਕੇ ਕਰਨ ਦੀ ਗੱਲ ਹੋਵੇ, ਇਹ ਸਾਰਾ ਕੰਮ ਜੇ ਹੋ ਸਕਿਆ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਰ ਸਕੀ ਹੈ। 2 ਸਾਲਾਂ ਦੇ ਅੰਦਰ ਬੜੇ ਵੱਡੇ ਲੈਵਲ ਤੇ, ਮਾਸ ਲੈਵਲ ਦੇ ਉੱਤੇ ਐਡਾ ਵੱਡਾ ਜਾਣੀ ਕਿ ਉਰੇ ਤਰੱਕੀ ਹੋਈ ਆ ਪੰਜਾਬ ਦੀ ਕਿ ਅੱਜ ਗਰੀਬ ਵਰਗ, ਮੱਧ ਵਰਗ ਤੇ ਜਿਹੜਾ ਅਪਰ ਸੈਗਮੈਂਟ ਹੈ, ਸਾਰੇ ਖੁਸ਼ ਨੇ। ਇੰਡਸਟਰੀਲਿਸਟ ਬਹੁਤ ਖੁਸ਼ ਹੈ, ਨਵੀਂ ਇੰਡਸਟਰੀ ਆ ਰਹੀ ਹੈ ਔਰ ਮਤਲਬ ਕਿ ਇੱਕ ਕਹਿ ਲਓ ਵੀ ਲੋਕਾਂ ਨੂੰ ਪਹਿਲੀ ਵਾਰ ਮਹਿਸੂਸ ਹੋਇਆ ਕਿ ਕੋਈ ਸਰਕਾਰ ਐਦਾਂ ਵੀ ਕੰਮ ਕਰ ਸਕਦੀ ਹੈ। ਹੁਣ ਤੱਕ ਤਾਂ ਨਹੀਂ ਪਤਾ ਨਹੀਂ ਕੀ ਸੋਚ ਕੇ ਝੂਠੇ ਜਿਹੇ ਲਾਰੇ, ਝੂਠੀ ਜਿਹੀਆਂ ਸ਼ਕਲਾਂ, ਝੂਠੇ ਜਿਹੇ ਵਾਅਦੇ ਲਾ ਲੂ ਕੇ ਤੁਰਦੇ ਬਣੇ। ਇਹ ਪਹਿਲੀ ਵਾਰ ਹੋਇਆ ਕਿ ਅਸਲੀਅਤ ਦੀ ਜਿਹੜੀ ਕੋਈ ਪਾਰਟੀ ਗਰਾਸ ਰੂਟ ਲੈਵਲ ਤੇ ਕੰਮ ਕਰਨ ਲਈ ਆਈ ਹੈ।
ਗੁਰਪ੍ਰੀਤ ਸਿੰਘ ਜੀਪੀ ਦੀ ਹੁਣ ਜਿੱਤ ਲਈ ਕਿਸ ਤਰ੍ਹਾਂ ਦੀ ਰਣਨੀਤੀ ਰਹੂ ਤੁਹਾਡਾ?
ਮੇਰੇ ਵੱਡੇ ਵੀਰ ਨੇ ਜੀ ਗੁਰਪ੍ਰੀਤ ਸਿੰਘ ਜੀ ਜੀਪੀ, ਅੱਜ ਮੇਰੇ ਨਾਲ ਖੜੇ ਨੇ। ਖੰਨੇ ਦੇ ਅੰਦਰ ਅੱਜ ਪਹਿਲੀ ਅਸੀਂ ਇਹ ਸਮਝ ਲਓ ਜਨ ਸਭਾ ਕੀਤੀ ਹੈ ਔਰ ਤੁਸੀਂ ਦੇਖ ਸਕਦੇ ਹੋ ਅੱਜ ਠਾਠਾ ਮਾਰਦਾ ਇਕੱਠ ਉਰੇ। ਇਹ ਆਪਣੇ ਆਪ 'ਚ ਇੱਕ ਸਬੂਤ ਹੈ ਕਿ ਜਿਹੜਾ ਬਿਗਲ ਵੱਜ ਚੁੱਕਿਆ ਚੋਣਾਂ ਦਾ ਔਰ 100% ਮੈਂ ਵਾਅਦਾ ਕਰਦਾ ਉਰੇ ਕਿ ਖੰਨੇ ਦੀ ਜਿਹੜੀ ਸੀਟ ਹੈ ਉਹ ਮੈਂ ਜਿਤਾ ਕੇ ਗੁਰਪ੍ਰੀਤ ਸਿੰਘ ਜੀਪੀ ਜੀ ਦੀ ਝੋਲੀ 'ਚ ਪਾਉਂਗਾ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਂਗਾ, ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਉਂਗਾ। ਉਰੋਂ ਮੈਂ ਆਪਣੇ ਹਲਕੇ 'ਚੋਂ ਇਹਨਾਂ ਦੇ ਕਦਮ ਤਕੜੇ ਕਰਕੇ ਤੋਰੂੰਗਾ। ਜਿਹੜੇ ਬਾਕੀ ਦੇ ਵੀ 9 ਹਲਕੇ ਨੇ ਸਾਡੇ, 8 ਹਲਕੇ ਤੋਂ ਇਲਾਵਾ, ਉਹਨਾਂ 'ਚ ਵੀ ਪੂਰੀ ਡਟ ਕੇ ਅਸੀਂ ਜ਼ੋਰ ਮਾਰਾਂਗੇ ਔਰ ਗੁਰਪ੍ਰੀਤ ਸਿੰਘ ਜੀਪੀ ਜੀ ਉਹ ਮੈਂਬਰ ਪਾਰਲੀਮੈਂਟ ਐਡੀ ਵੱਡੀ ਬਹੁਮਤ ਨਾਲ ਜਾਣਗੇ ਬਣ ਕੇ ਕਿ ਅੱਜ ਤੱਕ ਦੀ ਇਤਿਹਾਸ ਦੀ ਸਭ ਤੋਂ ਵੱਡੀ ਜਿੱਤ ਹੋਊਗੀ ਜੀ।